ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਦੂਆ ਦਿਨ ਹੋ ਗਿਆ ਅੱਜ। ਧੁੰਦ ਬਹੁਤ ਪਈ ਵੀ ਅੱਜ। ਸਵੇਰ ਦਾ ਟਾਈਮ ਹੋ ਗਿਆ ਦਸ ਗਿਆਰਾਂ ਵਜੇ ਦਾ। ਰਾਤ ਫਿਰ ਟਰੈਕਟਰ ਛੱਡ ਕੇ ਘਰ ਨੂੰ ਚਲੀ ਗਏ ਤੇ ਮਿੱਲ ਵਿੱਚ ਹਰਸ਼ਵੀਰ ਕੋਲ। ਲਓ ਜੀ, ਹੁਣ ਕੰਡਾ ਖਾਣਾ ਨੂੰ ਹਸਵੀਰ ਵਾਲਾ ਸਭ ਤੋਂ ਮੂਹਰੇ ਖੜਾ ਏ, ਉਹ ਸਾਹਮਣੇ ਕੰਡਾ ਏ। ਇਹਦੇ ਮਗਰੇ ਫਿਰ ਪੰਮੇ ਵਾਲਾ ਖੜਾ ਏ, ਪੰਮੇ ਵਾਲੇ ਦੇ ਗਾਲੇ ਮਗਰੇ ਆਪਣਾ ਖੜਾ। ਫਿਰ ਬਸ ਹੁਣ ਕੰਡਾ ਹੋਏ ਤੇ ਬਾਅਦ ਫਿਰ ਖਾਲੀ ਹੋਊਗੇ। ਧੰਨਵਾਦ ਹਸਵੀਰ ਦਾ ਬਹੁਤ ਬਹੁਤ। ਕਹਿੰਦਾ ਵੀ ਤਿੰਨਾਂ ਨੇ ਰਹਿ ਕੇ ਕਿਆ ਕਰਨਾ ਉਰੇ, ਵੀ ਚੱਲ ਗਾਹਾਂ ਮੈਂ ਕਰ ਲੈਣੇ, ਵੀ ਤੁਸੀਂ ਆਪਣਾ ਫਿਰ ਦੂਏ ਦਿਨ ਟਾਈਮ ਲਾ ਜਿਓ। ਅੱਜ ਵੀ ਰੋਟੀ ਰੋਟੀ ਖਾ ਕੇ ਆਪਣੇ ਨਾਲ ਹਸਵੀਰ ਦੀ ਲੈ ਕੇ ਫਿਰ ਟਾਈਮ ਲਾ ਗਏ। ਤੇ ਜਖਾ ਤਾਂ ਇਹਨੇ ਵੀ ਦੇਣੇ ਸੀ, ਅਸੀਂ ਲੇਟ ਵੀ ਹੋ ਜਾਂਦੇ, ਪਰਚੀਆਂ ਇਹਦੇ ਕੋਲੇ ਦੀਆਂ ਐ ਤਾਂ ਚਲੋ ਫਿਰ ਵੀ ਪਹੁੰਚ ਗਏ ਤੇ ਟਾਈਮ ਕਰਿਆ ਸੀ। ਬਾਕੀ ਗੰਨਾ ਦੇਖਦੇ ਹਾਂ। ਹਸਵੀਰ ਵਾਲਾ ਸੌ ਵਾਲਾ ਹੀ ਹੈ ਤੇ ਪੰਮੇ ਵਾਲਾ ਵੀ ਸੌ ਵਾਲਾ ਹੀ ਹੈ, ਆਪਣੇ ਵਾਲਾ ਡੇਢ ਸੌ ਦਾ ਵਾਲਾ ਏ। ਦੇਖਦੇ ਹਾਂ ਹੁਣ ਕਿੰਨਾ ਕੁ ਹੁੰਦਾ ਇਹ। ਪੰਮੇ ਨੇ ਤਾਂ ਕਹੀ ਜਾਂਦੇ ਵੀ ਮੁੜੂਗਾ ਗੰਨਾ ਤੇਰਾ, ਬਾਕੀ ਦੇਖਦੇ ਹਾਂ ਹੁਣ। ਲਦਾਈ ਬਹੁਤ ਵਧੀਆ ਕਰੀ ਵੀ ਬੰਦਿਆਂ ਨੇ। ਬਾਕੀ ਕਾਲਾ ਵੀ ਆ ਰਿਹਾ ਏ, ਕਰਿਆ ਤਾਂ ਫੋਨ ਉਹਨੂੰ ਵੀ ਰਾਤ ਭਰੀ ਦੀ ਕਾਲੇ ਨੇ, ਕਹਿੰਦਾ ਆਉਣਾ ਮੈਂ ਵੀ। ਦੇਖਦੇ ਜੇ ਟਾਈਮ ਗੱਲ ਆ ਗਿਆ ਉਹ ਵੀ ਖੜਾ ਕੇ ਫਿਰ ਸਾਡੇ ਗੱਲ ਮੁੜ ਜੂਗਾ। ਬਾਕੀ ਚੱਲੀ ਜਾਂਦਾ ਹਲੇ। ਹੁਣ ਅੰਦਰ ਖਾਲੀ ਜਾ ਹੋਏ ਤੇ ਜਾਣੀ ਕਿ ਐਨ ਗੇਟ ਪਰੇ ਖੜੇ ਆ ਵੀ ਸਿੱਧੇ ਹੀ ਕੋਲ ਜੇ ਚਲੀ ਜਾਉਂਗੇ ਨੇੜੇ ਜੇ। ਬੰਦਰ ਹੈਗੀਆਂ ਹਲੇ ਤਿੰਨ ਤਿੰਨ ਚਾਰ ਚਾਰ ਟਰਾਲੀਆਂ ਖੜੀਆਂ ਹਰੇਕ ਪੰਜੇ ਮੂਹਰੇ, ਉਹ ਖਾਲੀ ਹੋਏ ਤੇ ਬਾਅਦ ਜੋਖੂਗੇ ਫਿਰ। ਮਿਲੋ ਜੀ ਇੱਧਰ ਪੰਮੇ ਨੂੰ, ਮਿਲੋ ਜੀ ਪੰਮੇ ਨੂੰ।
ਮੈਂ ਤੈਨੂੰ ਕਿਹਾ
ਸਤਿ ਸ੍ਰੀ ਅਕਾਲ। ਇੱਧਰ ਹਸਵੀਰ ਹਾਂ ਖੜ ਗਿਆ, ਮੈਂ ਬਹਿ ਗਿਆ ਪੱਠਾ।
ਅੱਜ ਕੀ ਗੱਲ ਹੈ? ਰਹਿ ਗਿਆ ਭਾਈ।
ਮੈਨੂੰ ਕਹਿੰਦਾ ਦੋ ਵਜੇ ਖੜ ਜਾਣਾ ਇਹਨੇ, ਫੇਰ ਚੱਲਣਾ ਕਹਿੰਦਾ ਤਿੰਨ ਘੰਟੇ ਬਾਅਦ। ਆ ਖੜ ਗਿਆ ਗਿਆਰਾਂ ਵਜੇ ਹੀ।
ਬਸ ਦੋ ਵਜੇ ਦਾ ਕਿਹਾ ਤਾਂ ਉਹਨਾਂ ਨੇ, ਸਾਜਰੇ ਖੜਾਤਾ।
ਲੈ ਆ ਖੜ ਗਿਆ ਜੀ ਮਿਲ, ਗਿਆਰਾਂ ਵਜੇ ਦਾ ਟਾਈਮ ਹੋਇਆ ਹਲੇ, ਖੜ ਗਿਆ।
ਚੱਲੂਗਾ ਦੋ ਦੋ ਪੰਦਰਾਂ ਮਿੰਟ, ਪੰਦਰਾਂ ਮਿੰਟ ਤੱਕ ਕਹਿੰਦਾ ਚਲਾਉਂਗਾ।
ਚੱਲ ਕੋਈ ਨੀ। ਕੰਮ ਦੇਖਾ।
ਪੰਦਰਾਂ ਮਿੰਟ ਦਾ ਪਤਾ ਖੜੇ ਨੂੰ ਹੋ ਗਏ
ਬਿਜਲੀ ਦਾ ਫਰਕ ਆਇਆ ਸੀ। ਅੱਛਾ,
ਵੀ, ਪੰਦਰਾਂ ਮਿੰਟ ਤਾਂ ਖੜੇ ਨੂੰ ਹੋ ਗਏ।
ਇੱਕ ਸਾਲ ਬਾਈ ਦੇਖਿਆ ਪੰਮੇ ਬਾਈ, ਪਿੱਛੇ ਤੇ ਲਾਈਟ ਬੰਦ ਹੋਈ, ਚੱਲੇ ਹੀ ਚੱਲੇ ਹੀ ਨਹੀਂ, ਕਹਿੰਦੇ ਕੱਟ ਆ ਜੀ ਲਾਈਟ ਦਾ ਅੱਜ।
ਲਓ ਜੀ, ਜਿਹੜੀ ਟਰਾਲੀ ਜਿੱਥੇ ਰਹਿ ਗਈ ਉੱਥੇ ਹੀ ਖੜ ਗਈ ਆ ਬਸ।
ਚੱਲ ਪੈਣਾ ਅੱਧਾ ਪੌਣਾ।
ਉਹਦਾ ਧੂੰਆਂ ਵੀ ਨਹੀਂ ਕੱਢਦਾ ਹੈਗਾ।
ਤੂੰ ਆਦਾ ਕਰਦਾ ਨਾ, ਸਾਡਾ ਪ੍ਰੈਸ਼ਰ ਜਿਹਾ ਵੀ ਲੀਕ ਹੋ ਗਿਆ ਸਾਰੇ ਹੀ।
ਉਹ ਮੋਟਰ ਵੀ ਖੜ ਗਈ, ਜਿਹੜੀ ਮੂਹਰੇ ਵਾਲੀ ਮੋਟਰ ਚੱਲਦੀ ਰਹਿ ਜਾਂਦੀ ਆ ਉਹ।
ਮੋਟਰ ਦਾ ਫਿਰ ਉਹਨੇ ਅੱਧਾ ਪੌਣਾ ਘੰਟਾ ਕਾਹਨੂੰ।
ਜੇ ਵੀਹ ਮਿੰਟ ਖੜਨਾ ਹੁੰਦਾ ਨਾ, ਮੋਟਰ ਨਹੀਂ ਸੀ ਬੰਦ ਹੋਣੀ।
ਹਾਂ, ਘੰਟਾ ਲਾਊਗੀ।
ਘੰਟਾ ਡੇਢ ਦੋ ਘੰਟੇ ਦੀ
ਉਹਨਾਂ ਨੇ ਫੋਨ ਕਰਕੇ ਬੰਦ ਕਰਵਾ ਦਿਓ, ਬੰਦ ਕਰ ਦਿਓ।
ਹਾਂ ਜੀ ਹਾਂ।
ਚੱਲ ਹੋ ਜਾਂਦਾ ਨਹੀਂ।
ਬੰਦਾ ਪਿੱਛੇ ਲਾਈਨਾਂ 'ਚ ਬੈਠਾ ਖੜਾ ਹੋਵੇ, ਇੱਥੇ ਆ ਕੇ ਨਹੀਂ ਖੜਾ ਹੁੰਦਾ ਫਿਰ।
ਲਾਈ ਤਾਂ ਝੋਲ ਕੱਢਦੀ ਆ।
ਲਓ ਜੀ, ਚੱਲਦਾ ਪਿਆ, ਘੰਟਾ ਖੜ ਲਿਆ। ਚਲੋ ਇੰਨਾ ਖੜ ਕੇ ਚੱਲ ਪਵੇ, ਕੋਈ ਚੱਕਰ ਨਹੀਂ ਐ ਤਾਂ। ਬਾਰਾਂ ਵੱਜ ਲਏ, ਉਹੀ ਸ਼ਾਮੇ ਹੋਣੀ ਦਿਹਾੜੀ ਲੰਘ ਜਾਣੀ। ਜੇ ਜੁਖਣਾ ਹਰੇ ਵਾ, ਹੁਣ ਜੁਖਣਾ ਸਾਡੇ ਮੂਹਰੇ ਖੜੇ ਆ। ਇੱਧਰ ਵੀ ਦੋ ਟਰਾਲੀਆਂ ਰਹਿ ਗਈਆਂ ਖਾਲੀ ਹੋਣ ਨੂੰ, ਉਹ ਪਰਲੇ ਪਾਸੇ ਵੀ ਦੋ ਐ, ਉਹ ਪਰੇ ਵੀ ਦੋ ਐ। ਦੇਖਦੇ ਆ ਬਾਕੀ ਜੁਖੇ ਤੇ ਫਿਰ
ਵੱਧ ਹੋਈ ਜਾਂਦੀਆਂ
ਜੀ। ਛੱਬੀ ਫੁੱਟਾ ਟਰਾਲਾ ਏ,
ਟਰਾਲੀਆਂ ਲੰਮੀਆਂ ਹੋਈਆਂ
ਛੱਬੀ ਅਠਾਈ
ਪੂਰੇ ਪੂਰਾ ਚੜਦਾ ਮੂਹਰੇ ਇੱਟਾਂ ਲਾ ਕੇ ਫੇਰ ਚੜਾਇਆ।
ਖਾਈ ਬਹੁਤ ਹੈ, ਟਰਾਲੀਓ ਬਹੁਤ ਹੈ। ਆ ਰੋੜੇ ਚੱਕ ਲਓ ਮਿੱਤਰੋ।
ਛੱਬੀ ਫੁੱਟਾ ਟਰਾਲਾ ਜੀ ਇਹ, ਡਬਲ ਧੁਰਾ ਆਪਣਾ ਵੀ ਇੱਧਰ ਝੁਕ ਗਿਆ ਦਾ, ਝੁੱਕ ਕੇ ਫਿਰ ਇੱਧਰ ਲਾਤਾ। ਰਹਿ ਗਿਆ ਮੂਹਰੇ ਇੱਕ ਟਰਾਲੀ, ਉਹ ਖਾਲੀ ਹੋਣ ਨੂੰ ਖੜੀ ਹੈ ਤੇ ਦੋ ਟਰਾਲੀਆਂ ਹੋਰ ਖੜੀਆਂ। ਆਪਣਾ ਵੀ ਵੱਧ ਗਿਆ ਜੀ ਪੰਜ ਕੁਇੰਟਲ ਗੰਨਾ, ਪੰਜ ਕੁਇੰਟਲ ਮੁੜੂਗਾ ਹੁਣੀ ਮਾ ਤੇ ਦੇਖਦੇ ਆ ਬਾਕੀ ਜੇ ਸਰ ਗਿਆ ਸਾਰਾਂਗੇ, ਨਹੀਂ ਫਿਰ ਪਵਾ ਲੈ ਜਾਂਗੇ ਦੋ ਕੁਇੰਟਲ। ਲਓ ਜੀ, ਪੰਮੇ ਦੀ ਮਹਿੰਦਰੀ ਪਰ ਵੀ ਗੰਨਾ ਵੱਧ ਗਿਆ ਅੱਜ। ਪੰਮੇ ਕਿੰਨਾ ਵੱਧ ਗਿਆ?
ਢਾਈ ਤਿੰਨ ਕੁਇੰਟਲ
ਚੱਲ ਵਧੀਆ, ਖੜਕਣੇ ਤੇ ਫਾਇਦਾ ਹੋ ਜੂ, ਖੜਕੂਗੀ ਨਹੀਂ ਹੈ ਓਏ।
ਹੌਲ ਕਰਦਾ ਹੌਲੇ ਟਰਾਲਿਆਂ ਨੂੰ ਇਹ।
ਨਹੀਂ ਮੇਰਾ ਹੀ ਵੱਧ ਗਿਆ।
ਹਾਂ, ਇਹ ਖੜਕਣ ਦਾ ਕਿਆ ਮਤਲਬ ਆ?
ਅਸਵੀ ਦੇ ਗਾਣੇ ਕਹਿੰਦਾ ਗੰਨਾ ਵਾਲਾ ਮੁੜਨਾ ਚਾਹੀਦਾ ਹਰੇਕ ਗੇੜੇ, ਕਹਿੰਦਾ ਫਿਰ ਟਰਾਲਾ ਖੜਕਦਾ ਨਹੀਂ ਹੈਗਾ, ਆਰਾਮ ਨਾਲ ਬੰਦਾ ਜਾਈ ਜਾਂਦਾ ਤਾਂ ਵੀ। ਅਸਵੀ ਤਾਂ ਬਹੁਤ ਵੱਧ ਗਿਆ।
ਇਧਰ ਤਾਂ ਬਾਰਾਂ ਤੇਰਾਂ ਤੇਰਾਂ ਚੌਦਾਂ ਕੁਇੰਟਲ ਵੱਧ ਗਿਆ ਕਿੰਨਾ
ਅੱਛਾ, ਹੈਗਾ ਕਿੰਨੇ ਚ ਵਜਨ ਉਹਦੇ ਚ? ਦੋ ਪਚਾਸੀ ਰੱਤੀ ਫਿਰਦਾ ਹੈ, ਪਚਾਸੀ।
ਕਿੰਨਾ ਦਿੱਤਾ ਹੈ ਪਚਾਸੀ
ਠੀਕ।
ਦੂਜੇ ਅਠਾਰਾਂ ਹੈ,
ਅੱਛਾ,
ਦੋਨੋਂ ਵੈਰਾਈਟੀ ਹੈ।
ਹੁਣ ਨੰਬਰ ਇਹਦੇ ਬਾਅਦ ਤੇਰਾ ਹੈ।
ਹਾਂ, ਮੇਰਾ ਹੀ ਇੱਥੇ ਬਾਅਦ
ਲਓ ਜੀ, ਇੱਕ ਟਰਾਲੀ ਖੜੀ ਪੰਮੇ ਦੇ ਮੂਹਰੇ। ਅਰੇ ਟਰਾਲੀ ਕਾਹਦੀ ਜਹਾਜ਼ ਹੈ, ਦੋ ਨਾਲ ਦੀ ਇੱਕ ਹੈ। ਹੈ ਵੀ ਹਾਂ ਹਾਂ ਆਸ ਵੀ ਪਰਲੇ ਪਾਸੇ।
ਦੋ ਸੌ ਵੀਹ ਕੁਇੰਟਲ ਲੱਗ ਗਿਆ ਬਸ। ਉਹ ਉਹਨੇ ਸਾਰਿਆਂ ਨਾਲੋਂ ਪਹਿਲਾਂ ਉਤਰ ਜਾਣਾ,
ਅੱਛਾ, ਤੇ ਤੂੰ ਜੇ ਉਹਦੇ ਮਗਰੇ ਹੁੰਦਾ।
ਫੇਰ ਆਪਣਾ ਕੰਮ ਲੋਟ ਆ ਗਿਆ, ਤੈਂ ਉਰੇ ਆ ਜਾਣਾ। ਤੂੰ
ਹਾਂ ਚੱਲ ਕੋਈ ਨਹੀਂ।
ਖੜੇ ਨਾ ਬਸ, ਚੱਲੀ ਜਾ,
ਹਾਂ ਹਾਂ ਤੇ
ਫੇਰ ਨਹੀਂ ਹਨੇਰੀ ਛੱਡਦਾ।
ਇਹ ਤਾਂ ਹੈ।
ਹਾਂ,
ਕਿਆ ਭਾਲਦਾ ਤੂੰ?
ਲਓ ਜੀ, ਠੰਡ ਦਾ ਟਾਈਮ ਹੈ, ਇਹਦੇ ਪੰਮੇ ਨੇ ਇਹਨੇ ਕੋਕ ਨੂੰ ਗੇੜੇ ਦਿੱਤੇ ਪਏ ਐ।
ਮੇਰੇ ਵੀ ਪਈ ਆ ਤੇ ਕੋਕ ਕੋਕ ਆ ਵੀ ਗਰਮ ਹੈ, ਠੰਡੀ ਨਹੀਂ ਹੈਗੀ ਉਹਨੂੰ
ਕੋਕ ਦਾ ਪੀਣਾ ਹੀ ਆ ਹੁਣ। ਆਹ ਫਰਿੱਜ 'ਚ ਲਾ ਲਾ,
ਹੈ ਪੰਮੇ।
ਥੋੜੀ ਹੀਟ ਇੱਥੇ ਟਰੈਕਟਰ ਨਾਲ ਤਾਂ ਚੱਲਦੀ ਆ ਮਿੱਲ, ਗਰਮੇ ਹੋਣਾ ਉਹਦੇ। ਉਹ
ਲਓ ਜੀ ਚੱਲਦਾ ਕੰਮ ਪੰਮੇ ਦਾ ਵੀ, ਉਹ ਮੂਹਰੇ ਜੇ ਆ ਗਿਆ, ਉਹ ਹਸਵੀਰ ਵਾਲੀ ਪਰੇ ਸਾਹਮਣੇ ਖੜਾ ਏ। ਇਹ ਜੇ ਮੇਰੇ ਮੂਹਰੇ ਤਿੰਨ ਹੋ ਗਈਆਂ, ਇਹਨਾਂ ਮੂਹਰੇ ਕੀ ਰਹਿ ਗਈ ਬਸ।
ਮੈਂ ਤਾਂ ਲੰਘ ਜਾਣਾ ਬਾਈ, ਆਪਣਾ ਹੀ ਜਾਇਓ। ਮੈਂ ਮੈਂ ਤਾਂ ਲੰਘ ਜਾਣਾ, ਆਪਣਾ ਹੀ ਜਾਇਓ।
ਪੰਮੇ ਨੇ ਗਲਤੀ ਕਰੀ, ਪੰਮੇ ਦੇ ਪਰੇ ਲੈ ਜਾਂਦਾ, ਮੈਂ ਉੱਥੇ ਲਾ ਦੇਣਾ ਤਾਂ।
ਇਹਨੂੰ ਹੱਥ ਦਾ ਮਾਰ ਦਿੱਤਾ ਪੰਮੇ ਦਾ, ਹੁਣ ਉਸੇ ਤੇ ਲੱਗ ਜਾਣਾ ਮੇਰੇ ਮਗਰ।
ਹਾਂ ਤੇ ਤੇ ਬਾਅਦ ਪੰਮੇ ਦਾ ਹੋ ਜਾਣਾ, ਇੱਧਰ ਮੈਂ ਖਾ ਜਾਣਾ, ਮੈਂ ਵੀ ਖਾਲੀ ਹੋ ਜਾਣਾ ਤਾਂ।
ਹੁਣ ਕਿੱਦਾਂ ਖਾਲੀ ਹੋਣਾ ਤੇ ਤੇ ਇਹਦੇ ਬਾਅਦ ਤੇਰਾ ਲੱਗਣਾ ਇਹਦੇ ਬਾਅਦ।
ਲਓ ਜੀ ਆ ਗਏ ਤੇ ਖਾਲੀ ਹੋ ਗਏ ਮੇਰੇ ਤੇ, ਗੋਰ ਮਾਜਾ ਟੱਪਿਆ ਏ। ਪੰਮੇ ਦਾ ਵੀ ਮੁੜਿਆ ਆ ਦੋ ਕੁਇੰਟਲ ਗੰਨਾ, ਮੇਰਾ ਵੀ ਮੁੜਿਆ ਆ ਪੰਜ ਕੁਇੰਟਲ। ਉਹ ਮੂਹਰੇ ਹਸਵੀਰ ਜਾਂਦਾ ਏ, ਉਹਦਾ ਵੀ ਮੁੜਿਆ ਆ ਦਸ ਕੁਇੰਟਲ ਦੇ ਗੇੜ। ਫਿਰ ਉੱਥੇ ਟਰਾਲੀ ਲੈ ਕੇ ਕਾਲਾ ਵੀ ਚਲੀ ਗਿਆ ਦਾ, ਫਿਰ ਕਾਲਾ ਖੜਾ ਕੇ ਆ ਗਿਆ, ਉਹ ਹਸਵੀਰ ਵਾਲਾ ਟਰੈਕਟਰ ਪਰ ਬੈਠਾ ਕਾਲਾ। ਇਹਦਾ ਲੁੱਕ ਪਲਾਟ ਆ ਗਿਆ। ਲਓ ਜੀ ਵਿੱਚ ਨੂੰ ਸ਼ਾਰਟਕਟ ਲੰਘਿਆ ਇਹ ਤੇ ਕਮਾਲਪੁਰ ਵਾਲੀ ਨਦੀ ਵਿੱਚ ਆ ਗਏ। ਹਸਵੀਰ ਮੂਹਰੇ, ਪੰਮਾ ਹੁਣ ਪਿੱਛੇ ਕਰਤਾ। ਰਸਤੇ ਦਾ ਪਤਾ ਨਹੀਂ ਵੀ ਕਿਵੇਂ ਹੈ ਨਦੀ 'ਚ। ਕਮਾਲਪੁਰ ਵਾਲਾ ਪੁਲ ਆ ਗਿਆ, ਨਦੀ 'ਚ ਪਾਣੀ ਆਈ ਜਾਂਦਾ ਜਿਹੜਾ ਮਾੜਾ ਮੋਟਾ। ਤੇ ਆਪਣੇ ਉਹੀ ਨਦੀ ਆ ਗਈ ਕਮਾਲਪੁਰ ਵਾਲੀ ਜਿਹੜੀ ਟੁੱਟ ਕੇ ਜਦ ਨਹਿਰ 'ਚ ਗਿਰ ਗਈ ਸੀ, ਪਾਣੀ ਸਾਰਾ ਹੀ ਨਹਿਰ 'ਚ ਪੈ ਗਿਆ ਤਾਂ ਨਾ ਫਿਰ ਸਾਰੀ ਮਿੱਟੀ ਚੱਕਣੇ ਹੋ ਗਿਆ, ਨੀਵਾਂ ਹੋ ਗਿਆ ਤਾਂ ਹੁਣ ਪਾਣੀ ਫਿਰ ਇੱਧਰ ਕਰਕੇ ਰਸਤਾ ਗਿੱਲਾ ਹੋ ਜਾਂਦਾ, ਨਹੀਂ ਤਾਂ ਫਿਰ ਆਹ ਰਸਤਾ ਲਾ ਲਾ ਕੇ ਬਹੁਤ ਵਧੀਆ ਬਣਿਆ ਵਾ ਤਾਂ ਅੱਗੇ। ਆਹ ਨਹਿਰ ਹੈ ਹੁਣ ਇੱਥੇ ਅਸੀਂ ਜਾ ਰਹੇ ਹਾਂ, ਇਹਦੇ ਥੱਲੇ ਨਹਿਰ ਚੱਲਦੀ ਹੈ। ਇਹ ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਵਾ ਸਾਰਾ ਪੁਲ ਸਿਸਟਮ।
ਉਹ ਪੱਥਰ ਲਾਤੇ ਜੀ ਪਰਲੇ ਪਾਸੇ ਉੱਥੇ ਨੂੰ ਜਦ ਰੁੱਟੀ ਦੀ ਜਿਹੜੀ ਨਹਿ ਨਦੀ ਵਾਲਾ ਪਾਣੀ ਫਿਰ ਸਾਰਾ ਹੀ ਨਹਿਰ 'ਚ ਪੈ ਗਿਆ ਤਾਂ।